jalandhar ਦੇ ਸੋਢਲ ਤੋਂ ਮਾੜੀ ਤੇ ਵੱਡੀ ਖਬਰ ਹੈ ਜਿਹੜੀ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਇੱਕ ਦੁਕਾਨ ਜਿਹੜੀ ਆ, ਉੱਥੇ ਕੰਪਰੈਸਰ ਫਟ ਗਿਆ ਔਰ ਕਾਫੀ ਜਿਹੜਾ ਭਾਰੀ ਨੁਕਸਾਨ ਹੋਇਆ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਤੁਹਾਨੂੰ jalandhar ਸ਼ਹਿਰ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਸਾਰਾ ਹੀ ਸਮਾਨ ਜਿਹੜਾ ਚਕਨਾ ਚੂਰ ਹੋ ਗਿਆ ਇਸ ਵੇਲੇ ਔਰ ਇਹ ਮੌਕੇ ਦੀਆਂ ਤਸਵੀਰਾਂ ਨੇ, ਜਿੱਥੇ ਕਿ jalandhar ਦੇ ਉੱਤੋਂ ਛੱਤ ਵੀ ਜਿਹੜੀ ਹੈ ਸਾਰੀ ਫਟ ਗਈ ਹੈ। ਕਾਫੀ ਨੁਕਸਾਨ ਜਿਹੜਾ ਹੋਇਆ ਔਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਜਾਏਗੀ ਕਿ ਕੀ ਇੱਥੇ ਮਾਮਲਾ ਹੋਇਆ ਤਾਂ ਕਿਸ ਕਰਕੇ ਜਿਹੜੀ ਸਾਰੀ ਇਹ ਘਟਨਾ ਵਾਪਰੀ ਹੈ।
ਦੁਕਾਨ ਦੇ ਮਾਲਕ ਦਾ ਨਾਮ ਕੀ ਹੈ?
ਮੈਂ ਥੋੜੀ ਆਈਡੀ ਥੱਲੇ ਕਰੋ।
ਬਲਵੰਤ ਸਿੰਘ।
ਬਲਵੰਤ ਸਿੰਘ।
ਕੀ ਹੋਇਆ ਕੀ ਸੀ ਮਾਤਾ ਜੀ, ਕੀ ਗੱਲਬਾਤ ਹੋਈ?
ਭਾਜੀ, ਕੰਪਰੈਸਰ ਫਟ ਗਿਆ।
ਕਿੱਦਾਂ ਫਟਿਆ ਜੀ?
ਪਤਾ ਨਹੀਂ ਚੱਲਿਆ ਕਿਸ ਤਰ੍ਹਾਂ ਫਟ ਗਿਆ।
ਜੀ, ਤੁਹਾਡੀ ਸ਼ੋਪ ਹੈ?
ਹਾਂਜੀ।
ਤੇ ਕੌਣ ਮਤਲਬ ਇੱਥੇ ਰਹਿੰਦਾ ਕੌਣ ਆ, ਕੰਮ ਕੌਣ ਕਰਦਾ?
ਤੇ ਮੇਰੇ ਹਸਬੰਡ ਕਰਦੇ ਕੰਮ।
ਠੀਕ ਨੇ ਉਹ?
ਹਾਂਜੀ, ਉਹਨਾਂ ਦਾ ਬਚਾਅ ਹੋ ਗਿਆ।
ਚੋਣਾ ਬਚਾ ਹੈ। ਕਿਸ ਚੀਜ਼ ਦਾ ਕੰਪਰੈਸਰ ਜੀ?
ਹਵਾ ਵਾਲਾ।
ਹਵਾ ਵਾਲਾ।
ਅੱਛਾ, ਹਵਾ ਦਾ ਤੇ ਪੈਂਚਰਾਂ ਦਾ?
ਪੈਂਚਰ ਵਾਲਾ।
ਸਾਈਕਲਾਂ ਦੀ ਦੁਕਾਨ ਸੀ? ਸਾਈਕਲ ਪੈਂਚਰ।
ਸਾਈਕਲਾਂ ਦੀ।
ਤੇ ਭਾਈ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਦੇਖ ਲਓ ਜੀ ਤੁਸੀਂ, ਹੋਇਆ ਹੀ ਆ, ਸਾਡੇ ਤੇ ਸਾਹਮਣੇ ਹੀ ਆ ਸਾਰਾ, ਰਿਹਾ ਕੀ ਆ ਸਾਰਾ, ਦੁਕਾਨ ਦਕੂਨ ਤਾਂ ਸਾਰੀ ਰੋਡ ਗਈ ਆ।
ਜੀ, ਤੇ ਸਰ, ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ ਕੋਈ ਇਹਦੀ ਕੋਈ ਸਹਾਇਤਾ ਮਿਲ ਜਾਵੇ ਜੇ?
ਇਹ ਤਾਂ ਹੁਣ ਪ੍ਰਸ਼ਾਸਨ ਦੀ ਮਰਜ਼ੀ ਆ ਜੀ, ਦੇ ਸਕਦਾ ਤਾਂ।
ਜੀ।
ਕਿੰਨੀ ਕੇਸ ਸੀਗੀ ਉਹਨਾਂ ਦੀ ਜਿਹੜੇ ਦੁਕਾਨ ਚਲਾਉਂਦੇ ਆ?
ਇਹ ਉਹ ਕੋਈ 50
52 ਸੀ।
ਤੇ ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਉਹਨਾਂ ਦਾ?
ਤੇ ਸਾਨੂੰ 5 ਮਿੰਟ ਬਾਅਦ ਉਸੇ ਟਾਈਮ ਹੀ ਪਤਾ ਚੱਲ ਗਿਆ।
ਹੁਣ ਕਿੱਥੇ ਨੇ ਉਹ?
ਉਹ ਇੱਥੇ ਹੀ ਆ, ਸਮਾਨ ਮਾੜਾ ਮੋਟਾ ਬਾਹਰ ਕੱਢਦੇ ਪਏ।
ਨਿਕਾਲਦੇ ਪਏ ਬਾਹਰ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਸੋਢਲ ਇਲਾਕੇ ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਆ, ਜਿੱਥੇ ਕਿ ਜਿਹੜਾ ਕਿ ਟਾਇਰਾਂ ਵਗੈਰਾ ਦਾ ਜਿਹੜਾ ਇੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਪੈਂਚਰਾਂ ਦਾ ਕੰਮ ਸੀਗਾ, ਉੱਥੇ ਕੰਪਰੈਸਰ ਜਿਹੜਾ ਹਵਾ ਵਾਲਾ ਉਹ ਫਟ ਗਿਆ।
ਜਿਵੇਂ ਗੱਲ ਕਰੀਏ
ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ, ਜਿੱਥੇ ਕਿ ਦੁਕਾਨ ਆ ਜਿਹੜੀ ਇਸ ਵੇਲੇ ਕਾਫੀ ਨੁਕਸਾਨ ਹੋਇਆ। ਤਸਵੀਰਾਂ ਦੇਖ ਸਕਦੇ ਹੋ ਸੋਢਲ ਇਲਾਕੇ ਦੀਆਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਨਵੇਂ ਦਰਸ਼ਕ ਜੁੜੇ, ਉਹਨਾਂ ਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਜਿਹੜਾ ਇਹ ਮਾਮਲਾ jalandhar ਦੇ ਸੋਢਲ ਤੋਂ ਸਾਂਝਾ ਕਰ ਰਹੇ, ਜਿੱਥੇ ਕਿ ਕੰਪਰੈਸਰ ਹੈ ਹਵਾ ਵਾਲਾ ਉਹ ਫਟ ਗਿਆ ਔਰ ਪੈਂਚਰਾਂ ਦੀ ਜਿਹੜੀ ਦੁਕਾਨ ਚਲਾਉਂਦੇ, ਕਾਫੀ ਸਾਲਾਂ ਤੋਂ ਇੱਥੇ ਦੁਕਾਨ ਹੈ ਇਹਨਾਂ ਦੀ ਔਰ ਦੁਕਾਨ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਇਸ ਵੇਲੇ ਤਹਿਸ ਨਹਿਸ ਜਿਹੜਾ ਹੋ ਗਿਆ ਔਰ ਸਾਰਾ ਸਮਾਨ ਨੂੰ ਚੱਕਣਾ ਪੈ ਰਿਹਾ। ਵਾਟਰ ਕੂਲਰ ਜਿਹੜੇ ਕੂਲਰ ਨੇ ਸਾਰਾ ਹੀ ਔਰ ਕਾਫੀ ਨੁਕਸਾਨ ਜਿਹੜਾ ਭਾਰੀ ਨੁਕਸਾਨ ਆ ਇੱਥੇ ਹੋਇਆ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਸੋਢਲ ਦੀਆਂ ਜਿਹੜੀਆਂ ਸਾਂਝੇ ਕਰ ਰਹੇ ਆ। ਉੱਥੇ ਹੀ ਪੂਰੇ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਵਾਈਫ ਨੇ ਜਿਨ੍ਹਾਂ ਦੀ ਦੁਕਾਨ ਆ, ਉਹਨਾਂ ਦਾ ਕਹਿਣਾ ਕਿ ਜਦੋਂ ਕੰਪਰੈਸਰ ਫਟਿਆ ਤਾਂ ਕਾਫੀ ਜਿਹੜਾ ਧਮਾਕਾ ਹੋਇਆ ਔਰ ਉਹਨਾਂ ਨੇ ਪਰਿਵਾਰ ਨੂੰ ਜਿਹੜਾ ਫੋਨ ਕੀਤਾ ਔਰ ਆਰਥਿਕ ਸਹਾਇਤਾ ਲਈ ਜਿਹੜੀ ਇਹ ਮੰਗ ਵੀ ਕਰ ਰਹੇ ਪ੍ਰਸ਼ਾਸਨ ਅੱਗੇ ਕਿ ਸਾਨੂੰ ਜਿਹੜੀ ਸਾਡੀ ਸਹਾਇਤਾ ਜਿਹੜੀ ਕੀਤੀ ਜਾਵੇ। ਹਾਂਜੀ ਹਾਂਜੀ ਭਾਜੀ।
ਗੱਲ ਕੀ ਹੋਈ?
ਹਾਂਜੀ।
ਗੱਲ ਕੀ? ਤੈਨੂੰ ਨਹੀਂ ਪਤਾ ਹੈਗਾ ਗੱਲ।
ਕੰਪਰੈਸਰ ਫਟਿਆ ਕਹਿੰਦੇ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ।
ਚਲੋ ਭਾਜੀ ਯਾਰ, ਓਏ ਇੱਕ ਮਿੰਟ।
ਛੱਡੋ ਯਾਰ ਭਾਜੀ, ਛੱਡੋ ਭਾਜੀ ਯਾਰ। ਗੱਲ ਤਾਂ ਸੁਣ ਲਓ ਮੇਰੀ।
ਉਹ ਪੰਡਤ ਜੀ
ਲਾਈਵ ਕਰੋ, ਲਾਈਵ।
ਅਗਲੇ ਦਾ ਭਾਈ ਨੁਕਸਾਨ ਹੋ ਗਿਆ, ਤੁਸੀਂ ਹੱਸੀ ਜਾਂਦੇ ਵੇ।
ਭਾਜੀ, ਨੁਕਸਾਨ ਨਹੀਂ।
ਓਏ, ਮਜ਼ਾਕ ਨਾ ਨਾ ਕਰੋ, ਅਗਲੇ ਦਾ ਨੁਕਸਾਨ ਹੋ ਗਿਆ ਇੰਨਾ ਜਿਹਦਾ ਹੋਇਆ ਵਾ, ਉਹਨੂੰ ਪੁੱਛੋ ਕੀ ਹੋਇਆ ਉਹਦੇ ਨਾਲ।
ਭਾਜੀ, ਮੈਂ ਗਰੀਬਾਂ ਦੇ ਨਾਲ ਹੀ ਆ।
ਆ ਗਰੀਬਾਂ ਨਾਲ ਮਦਦ ਕਰੋ ਉਹਨਾਂ ਦੀ, ਤੇ ਉਹਨਾਂ ਦੀ ਆਰਥਿਕ ਸਹਾਇਤਾ ਕਰੋ ਭਾਜੀ, ਜਿਹੜੀ ਲੋੜ ਆ ਉਹਨਾਂ ਨੂੰ ਇਸ ਵੇਲੇ।
ਆਹੋ, ਆ ਜਾ ਯਾਰ। ਨਾਲ ਹੀ ਆ ਭਾਜੀ।
ਆਪਾਂ ਮਜ਼ਾਕ ਨਾ ਨਾ ਉਡਾਈਏ ਅਗਲਿਆਂ ਦਾ। ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜਾ ਸੋਢਲ ਤੋਂ ਸਾਂਝੀਆਂ ਕਰ ਰਹੇ, ਜਿੱਥੇ ਕਿ ਕਾਫੀ ਭਾਰੀ ਨੁਕਸਾਨ ਹੋਇਆ, ਜਿੱਥੇ ਔਰ ਇੱਕ ਪਾਸੇ ਜਿੱਥੇ ਨੁਕਸਾਨ ਹੋਇਆ, ਉੱਥੇ ਕੋਈ ਤਮਾਸ਼ਬੀਨ ਲੋਕ ਇੱਥੇ ਮਜ਼ਾਕ ਕਰਨ ਲਈ ਉੱਥੇ ਪਹੁੰਚ ਚੁੱਕੇ ਨੇ ਔਰ ਉਹਨਾਂ ਦਾ ਜਿਹੜਾ ਕੰਪਰੈਸਰ ਫਟਣ ਕਰਕੇ ਹਵਾ ਦਾ ਜਿਹੜਾ ਕੰਪਰੈਸਰ ਸੀਗਾ, ਉੱਥੇ ਹੀ ਨੁਕਸਾਨ ਹੋ ਗਿਆ ਔਰ ਕਾਫੀ ਭਾਰੀ ਜਿਹੜਾ ਨੁਕਸਾਨ ਹੋਇਆ। ਔਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀਆਂ ਨੇ। ਔਰ ਜਿਹੜਾ ਉਹਨਾਂ ਦੇ ਜਿਹੜੇ ਮਿਸਿਸ ਨੇ, ਉਹਨਾਂ ਦਾ ਕਹਿਣਾ ਕਿ ਕਾਫੀ ਭਾਰੀ ਬਲਾਸਟ ਸੀ, ਕਾਫੀ ਜਿਹੜੀ ਆਵਾਜ਼ ਆਈ ਉਸ ਵੇਲੇ ਸਾਰਾ ਹੀ ਸਮਾਨ ਜਿਹੜਾ ਤਹਿਸ ਨਹਿਸ ਹੋ ਗਿਆ। ਔਰ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫੇਰ ਦੱਸ ਦਈਏ ਕਿ jalandhar ਦੇ ਸੋਢਲ ਇਲਾਕੇ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ ਔਰ jalandhar ਸ਼ਹਿਰ ਤੋਂ ਜਿਹੜੀਆਂ ਤਸਵੀਰਾਂ ਨੇ ਇਸ ਵੇਲੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਾਫੀ ਆਸ-ਪਾਸ ਦੇ ਲੋਕ ਵੀ ਜਿਹੜੇ ਇੱਥੇ ਬਲਾਸਟ ਤੋਂ ਬਾਅਦ ਜਿਹੜੇ ਇਕੱਠੇ ਹੋ ਚੁੱਕੇ ਨੇ। ਤਾਂ ਔਰ ਕਾਫੀ ਨੁਕਸਾਨ ਹੋਇਆ ਔਰ ਟਾਇਰਾਂ ਦੇ ਪੈਂਚਰਾਂ ਦੀ ਦੁਕਾਨ ਹੈ, ਜਿੱਥੇ ਕੰਪਰੈਸਰ ਸੀਗਾ ਹਵਾ ਵਾਲਾ ਤੇ ਉਹ ਫਟ ਗਿਆ। ਉਹਦੇ ਨਾਲ ਸਾਰਾ ਹੀ ਕਾਫੀ ਵੱਡਾ ਬਲਾਸਟ ਹੋਣ ਤੋਂ ਬਾਅਦ ਜਿਹੜਾ ਇੱਥੇ ਨੁਕਸਾਨ ਆ ਜਿਹੜਾ ਉਹਨਾਂ ਦਾ ਹੋਇਆ। ਸਰ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ ਮਾਮਲਾ? ਪ੍ਰਸ਼ਾਸਨ ਨੂੰ ਫੋਨ ਵਗੈਰਾ ਕੀਤਾ ਤੁਸੀਂ?
ਨਹੀਂ ਜੀ, ਅਸੀਂ ਕੁਝ ਨਹੀਂ ਕੀਤਾ।
ਤੇ ਪ੍ਰਸ਼ਾਸਨ ਨੂੰ ਕੋਈ ਫੋਨ ਨਹੀਂ ਕੀਤਾ?
ਨਹੀਂ ਕੋਈ।
ਤੇ ਮਾਲੀ ਕਿੰਨਾ ਕੁ ਨੁਕਸਾਨ ਸਮਝਦੇ ਹੋਇਆ?
ਮਾਲੀ ਹੁਣ ਤੁਹਾਡੇ ਸਾਹਮਣੇ ਹੀ ਆ ਜੀ, ਹੁਣ ਅੰਦਾਜ਼ਾ ਤਾਂ ਲਾਇਆ ਨਹੀਂ ਕੋਈ ਕਿੰਨਾ ਦਾ।
ਕਿੰਨਾ ਕੁ ਤਾਂ ਵੀ ਅੰਦਾਜ਼ਾ?
ਅੰਦਾਜ਼ਾ ਘੱਟ ਤੋਂ ਘੱਟ ਵੀ 2 ਲੱਖ ਦਾ ਤਾਂ ਹੋਇਆ ਹੀ ਹੋਣਾ ਜੀ।
ਤੇ 2 ਲੱਖ ਰੁਪਏ ਨੁਕਸਾਨ ਹੋ ਗਿਆ।
ਹਾਂ,
ਦੇਖ ਸਕਦੇ ਹੋ ਕਿ
ਬਾਕੀ ਦੁਕਾਨ ਜਿਹੜੀ ਆ ਉਹ ਢਹਿ ਗਈ, ਉਹਦਾ ਵੀ ਵੱਖਰਾ।
ਹੂੰ
ਹਾਂ, ਬਾਕੀ ਸਮਾਨ ਸਮੂਨ ਜਿਹੜਾ ਸਾਰਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਅੱਗੇ ਜੀ?
ਅਸੀਂ ਕੀ ਮੰਗ ਕਰਨੀ ਜੀ, ਜੋ ਪ੍ਰਸ਼ਾਸਨ ਕਰਦਾ ਠੀਕ ਹੈ, ਉਹ ਤਾਂ ਪ੍ਰਸ਼ਾਸਨ ਤੇ ਹੀ ਆ ਜੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਕੋਈ ਜਾਨੀ ਨੁਕਸਾਨ, ਕਿਤੇ ਸੱਟ ਪੇਟ ਤਾਂ ਨਹੀਂ ਆਈ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ, ਨਹੀਂ ਨਹੀਂ, ਸੱਟ ਫੇਟ ਨਹੀਂ ਆਈ ਕਿਸੇ ਦੇ ਵੀ।
ਪਰ ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਹੋਇਆ ਵਾ।
ਆਹ ਮਾਲੀ ਨੁਕਸਾਨ।
ਠੀਕ ਹੈ ਜੀ।
ਐ ਸੀਗੇ ਜੀ ਜਾਨ।
ਸੋ ਬਿਲਕੁਲ ਜਿਹੜੇ ਦੁਕਾਨਦਾਰਾਂ ਦੇ ਰਿਸ਼ਤੇਦਾਰ ਨੇ ਆ, ਮੌਕੇ ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ ਲਗਾਤਾਰ, ਸੋਢਲ ਇਲਾਕੇ ਦੀਆਂ ਤਸਵੀਰਾਂ ਨੇ ਆ, ਜਿੱਥੇ ਕਿ ਧਮਾਕਾ ਹੋਇਆ, ਬਲਾਸਟ ਹੋਇਆ ਕਾਫੀ ਜ਼ਬਰਦਸਤ, ਜਿਹੜਾ ਕਿ ਉਹਨਾਂ ਦਾ ਕੰਪਰੈਸਰ ਸੀਗਾ ਉਹ ਫਟ ਗਿਆ ਹਵਾ ਵਾਲਾ ਔਰ ਹੈ ਉਹ ਕੰਪਰੈਸਰ ਫਟਣ ਨਾਲ ਜਿਹੜਾ ਸਾਰੀ ਇਹ ਘਟਨਾ ਵਾਪਰੀ ਹੈ। ਔਰ jalandhar ਦੇ ਸੋਢਲ ਦੀ ਇਹ ਤੁਹਾਨੂੰ ਖਬਰ ਹੈ ਜਿਹੜੀ ਸਾਂਝੀ ਕਰ ਰਹੇ ਸੀ। ਔਰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰਾ ਰੂਬਰੂ ਹੋਵਾਂਗੇ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।